ਨਾਸਤਾ ਪਾਣੀ ਸਾਰਾ ਉਸ ਤੋਂ ਬੰਦਵਾਨੀਆਂ ਦੀ ਸਪਲਾਈ ਹੋਵੇ ਜਿਹੜੀਆਂ ਸਪਲਾਈਜ਼ ਆ ਕੋਈ ਬੰਦਾ ਉਹ ਦੇਖ ਰਿਆ ਹੋਵੇਗਾ ਤੋ ਬਾਕੀ ਵਰ ਦਾ ਮੋਸਟ ਇੰਪੋਰਟੈਂਟ ਪਾਰਟ ਆਫ ਇਟ ਜਿਹੜਾ ਸਿੱਧੇਲੀ ਪੇਸ਼ੈਂਟਸ ਨਾਲ ਦੇਖਤ ਹੁੰਦਾ ਹੈ। ਡਾਕਟਰ ਸਭ ਇਹਨਾਂ ਨੂੰ ਤੁਸੀਂ ਮੋਡੀਫਾਈ ਕਰ ਰਹੇ ਹੋ ਔਰ ਇਹ ਐਮਬੂਲੈਂਸ ਬਹੁਤ ਅੱਛਾ ਉਪਕ੍ਰਿਆ ਹੈ। ਤੇ ਇਸ ਵੇਲੇ ਜਿਹੜਾ ਪੰਜਾਬ ਦਾ ਡਾਕਟਰ ਜੀ ਮੇਰਾ ਨਾ ਟਾਈਮ ਥੋੜਾ ਜਨਾ ਤੋਂ ਹੋ ਗਿਆ। ਇੱਕ ਹੋਰ ਕੰਮ ਨੇ ਸਾਰੀ ਅੱਜ ਸਰ ਅੱਜ ਜਿਹੜੀ ਐਮਬੂਲੈਂਸ ਰਵਾਨਾ ਕੀਤੀ ਜਾ ਰਹੀ ਹੈ ਮੈਡੀਕਲ ਕਾਲਜ ਤੋਂ ਕਿ ਕਿੰਨੇ ਘੜੇ ਏਰੀਆਸ ਕੀਤੇ ਜਾ ਰਹੀਆਂ ਨੇ ਅਤੇ ਕਿਹੜੀ ਟੀਮਾਂ ਨੇ ਨੌਜਵਾਨੀ ਦੇਖੋ ਜਦੋਂ ਫਲਡਸ ਆਨੇ ਸ਼ੁਰੂ ਹੋਏ ਆ ਰਾਵੀ ਦੇ ਵਿੱਚ ਬਾਅਦ ਚ ਆਇਆ ਪਹਿਲਾਂ ਜਿਹੜਾ ਤੁਹਾਡਾ ਵਿਆਸ ਵਾਲਾ ਸੀ ਹਰਿਕੇ ਪੱਤਨ ਦੇ ਵਿੱਚ ਮੈਂ ਆਲਰੇਡੀ ਜਿਹੜਾ ਹੈਗਾ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਚੁੱਕਾ ਹਾਂ ਜੀ ਤੇ ਇਹ ਸੱਤਵਾਂ ਜ਼ਿਲ੍ਹਾ ਮੇਰਾ ਪਹਿਲਾਂ ਕਪੂਰਥਲਾ ਦੇ ਵਿੱਚ ਤਾਰਨ ਤਾਰਨ ਫਾਜ਼ਿਲਕਾ ਫਿਰੋਜ਼ਪੁਰ ਮੈਂ ਗਿਆ ਸੀ ਉਹ ਪਿਛਲੇ ਸੰਡੇ ਗਿਆ ਸੀ ਮਤਲਬ ਸੰਡੇ ਵਾਪਸ ਆਇਆ ਸੀ ਮੈਂ ਪਿਛਲੇ ਵੀਰਵਾਰ ਗਿਆ ਸੀ ਤੇ ਜੋ ਮੈਂ ਉੱਥੇ ਪ੍ਰੈਕਟਿਸ ਦੇਖੀ ਮੈਂ ਉਸ ਤੋਂ ਪਹਿਲਾਂ ਜਿਹੜੀਆਂ ਹੈਗੀਆਂ ਪੰਜਾਬ ਲੈਵਲ ਤੇ ਕਮਰਜੈਂਸੀ ਰਿਸਪੌਂਸ ਸਿਸਟਮ ਇਹਦੇ ਵਿੱਚ 343 ਸਾਡੇ ਸੀਗੇ ਜਿਹੜੀਆਂ ਮੋਬਾਈਲ ਮੈਡੀਕਲ ਟੀਮ ਜਿਹਦੇ ਵਿੱਚ ਡਾਕਟਰ ਵੀ ਹੁੰਦਾ ਔਰ 450 ਤੋਂ ਜ਼ਿਆਦਾ ਜਿਹੜੀਆਂ ਸੀਗੀਆਂ ਔਰ ਰੈਪਿਡ ਰਿਸਪੌਂਸ ਟੀਮ ਜਿਹਦੇ ਵਿੱਚ ਪੈਰਾਮੈਡੀਕਸ ਤੇ ਐਸੈਂਸ਼ੀਅਲ ਮੈਡੀਸਨ ਹੁੰਦੀ ਆ 170 ਐਂਬੂਲੈਂਸ ਬਟ ਇਹ ਤੁਸੀਂ ਕਹ ਲਓ ਵੀ ਦੁਕਾਨ ਤੇ ਐਡਾ ਵੱਡਾ ਹੈ ਇਹ ਕਿਸੇ ਮਤਲਬ ਕਿ ਲਿਮਟਿਡ ਨਹੀਂ ਆ ਹੁਣ ਤਾਂ ਮੇਰੇ ਕੋਲ 7 ਦੇ ਵੀ 12 ਜ਼ਿਲ੍ਹੇ ਜਿਹੜੇ ਹੈਗੇ ਆ ਇਫੈਕਟ ਹੋ ਚੁੱਕੇ ਆ ਉਹਨਾਂ ਦੇ ਵਿੱਚ ਸਪਰਿੰਗ ਡੱਬੇ ਹੋਏ ਆ ਔਰ ਅਰਬਨ ਸਪਰੈਡਿੰਗ ਔਰ ਦੂਜੇ ਵੀ ਲੋਕਾਂ ਦੇ ਘਰ ਬਾਕੀ ਜਗ੍ਹਾ ਤੇ ਵੀ ਫਿਰ ਰਹੇ ਆ ਤੁਸੀਂ ਕਹਾਂ ਸਕਦੇ ਹੋ ਕਿ ਮੋਸਟ ਆਫ ਦਾ ਪੰਜਾਬ ਤੇ ਸਾਰਾ ਹੀ ਹਿਮਾਚਲ ਪ੍ਰਦੇਸ਼ ਔਰ ਜੰਮੂ ਵੀ ਸਾਰਾ ਉਹ ਵੀ ਸਾਰਾ ਔਰ ਉੱਤਰਾਖੰਡ ਵੀ ਔਰ ਯੂਪੀ ਰਾਜਸਥਾਨ ਨਾਰਦਰਨ ਇੰਡੀਆ ਜਿਹੜਾ ਹੈਗਾ ਇਸੋਲੇ ਸਾਰੀ ਇਹਦੀ ਡਰਾਮੇ ਇਹਦੀ ਵੱਡੀ ਆ ਤੋਂ ਸਾਨੂੰ ਰਿਸਪੌਂਸ ਸੀਗੀ ਤੇ ਉਹਦੇ ਵਿੱਚ ਮੈਂ ਆਪਣਾ ਜਿਹੜਾ ਭਾਈਚਾਰਾ ਹੈਗਾ ਚਾਹੇ ਜਿਹੜਾ ਮੇਰਾ ਵਿਭਾਗ ਹੈਗਾ ਉਹਦੇ ਚ ਮੈਡੀਕਲ ਪਾਲਿਸੀਜ਼ ਆ ਕੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਉਹਨਾਂ ਨੇ ਬਹੁਤ ਵੱਡੇ ਸਕੇਲ ਦੇ ਉੱਤੇ ਜਿੰਨੇ ਸਾਡੇ ਨਰਸਿੰਗ ਕਾਲਜਸ ਹੈ ਨਰਸਿੰਗ ਹੋਮਸ ਹੈ ਮੈਡੀਕਲ ਕਾਲਜਸ ਹੈ ਕੈਮਿਸਟ ਐਸੋਸੀਏਸ਼ਨਸ ਹੈ ਮੇਰਾ ਜਿਹੜਾ ਪਹਿਲਾ ਭਾਈਚਾਰਾ ਜਿਹੜਾ origignal ਭਾਈਚਾਰਾ ਉਹਨਾਂ ਵੱਲੋਂ ਇੱਕ ওভারਵੈਲਮਿੰਗ ਰਿਸਪਾਂਸ ਆ ਤੇ ਅਸੀਂ 170 ਐਂਬੂਲੈਂਸ ਕੀਤੀਆਂ ਸੀ ਉਹਨਾਂ ਨੇ 250 ਐਂਬੂਲੈਂਸਾਂ ਨੂੰ ਜੜੀਆਂ ਆ ਗਿਆ ਉਹ ਬਲੈਜ ਕਰ ਦਿੱਤੀਆਂ ਗਿਆ ਅੱਜ ਮੈਂ 20 ਐਂਬੂਲੈਂਸ ਜਨਾਲਾ ਵਾਸਤੇ ਇਸ ਤਰ੍ਹਾਂ ਇਹ ਮੈਂ ਸਾਰੇ ਜ਼ਿਲ੍ਹਿਆਂ ਦੀ ਜਿਹੜੀ ਪੇਰਿੰਗ ਕਰ ਦਿੱਤੀ ਹੈ ਜੀ ਕਿ ਜਿਹੜੇ ਜਿਸ ਤਰ੍ਹਾਂ ਜਿਹੜੇ ਬਠਿੰਡੇ ਵਾਲੇ ਆ ਮੁਕਸਰ ਵਾਲੇ ਆ ਉਹ ਫਾਜ਼ਲ ਕੈਚ ਭੇਜਣਗੇ ਜਿਹੜੇ ਮੋਗੇ ਵਾਲੇ ਆ ਲੁਧਿਆਣੇ ਵਾਲੇ ਆ ਇਹ ਫਰੀਦਕੋਟ ਵਾਲੇ ਆ ਇਹ ਜਿਹੜਾ ਆਪਣੇ ਤਰਨਤਾਰਨ ਸਾਹਿਬ ਔਰ ਜਿਹੜੇ ਨਾਲ ਜੇ ਲੱਗਦਾ ਫਿਰੋਜ਼ਪੁਰ ਦੇ ਵਿੱਚ ਭੇਜਣਗੇ ਅੰਮ੍ਰਿਤਸਰ ਲਈ ਜਲੰਧਰ ਵਾਲਿਆਂ ਦੇ ਨਾਲ ਸ਼੍ਰੀ ਭਗਤ ਸਿੰਘ ਨਗਰ ਰੋਪੜ ਤੱਕ ਇਸ ਤਰ੍ਹਾਂ ਸਾਰਿਆਂ ਦੀ ਪੇਰਿੰਗ ਵੀ ਕਰ ਦਿੱਤੀ ਹੈ ਮੈਂ ਔਰ ਸਾਡੇ ਜਿਹੜੇ ਡਿਪਾਰਟਮੈਂਟ ਦੇ ਜਿੰਨੇ ਅਫਸਰ ਸਬੰਧ ਹਨ ਸਾਰੇ ਕੋਆਰਡੀਨੇਟ ਕਰ ਰਹੇ ਆ ਮੇਰੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈਲ ਔਰ ਡਾਇਰੈਕਟਰ ਹੈ ਸਭ ਤੋਂ ਸਾਰੇ ਆਪਰੇਸ਼ਨਸ ਕੋਆਰਡੀਨੇਟ ਕਰ ਰਹੇ ਆ ਅਸੀਂ ਹਰ ਪਿੰਡ ਤੱਕ ਹਰ ਮੱਲੇ ਤੱਕ ਜਿਹੜਾ ਹੈਗਾ ਉਹ ਮੈਡੀਕਲ ਹੈਲਪ ਪਹੁੰਚਾ ਰਹੇ ਆਂ ਔਰ ਪਹੁੰਚਾਦੇ ਰਹਿਾਂਗੇ ਜਿੱਥੇ ਨਹੀਂ ਵੀ ਸਾਡੀ ਐਂਬੂਲੈਂਸ ਨਹੀਂ ਜਾਂਦੀ ਆ ਉੱਥੇ ਸੀ ਬੋਟ ਐਂਬੂਲੈਂਸਸ ਜੀ ਤਕਰੀਬਨ ਤਕਰੀਬਨ ਦੋ ਬੋਟ ਐਂਬੂਲੈਂਸਸ ਹਰ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਕਿ 24 ਘੰਟੇ ਮੋਟਰਾਈਜ਼ਡ ਬੋਟਸ ਆ ਔਰ ਸਾਡੇ ਪੈਰਾਮੈਡੀਕਸ ਉਹਦੇ ਤੇ ਜਾਂਦੇ ਆ ਔਰ ਗੁਰਦਾਸਪੁਰ ਦੇ ਵਿੱਚ 7 ਪਿੰਡ ਸੀ ਉਹਨਾਂ ਨੂੰ ਉਸ ਪਾਰ ਵਿਲੇਜ ਕਹਿੰਦੇ ਆ ਉੱਥੇ 8 ਪ੍ਰੈਗਨੈਂਟ ਲੇਡੀ ਸੀ ਉਹਨਾਂ ਵਾਸਤੇ ਅਸੀਂ ਜਿਹੜੀ 에ਅਰ ਫੋਰਸ ਦੀ ਮਦਦ ਦੇ ਨਾਲ ਜਿਹੜੇ ਹੈਲੀਕਾਪਟਰ ਆ ਉਹਨਾਂ ਦੇ ਥਰੂ ਵੀ ਅਸੀਂ 5 ਲੇਡੀਜ਼ ਨੂੰ ਅਫਰੋਜਪੁਰ ਦੇ ਫਾਜ਼ਲਕਾ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਨੂੰ ਲਿਆ ਕੇ ਉਹਨਾਂ ਦੀ ਸੇਫ ਡਿਲੀਵਰੀ ਜੱਚਾ ਬੱਚਾ ਦੋਨੋਂ ਹੀ ਬਿਲਕੁਲ ਤੰਦਰੁਸਤ ਹੈ। ਸੋ ਤੁਸੀਂ 에어 ਐਮਬੂਲੈਂਸ ਸਰਵਿਸ ਵੀ ਕਹਿ ਸਕਦੇ ਹੋ ਉਹਨੂੰ। ਤੇ ਹੈਲੀਕਾਪਟਰ ਦੇ ਥਰੂ ਅਸੀਂ ਜਿਹੜਾ ਹੈਗਾ ਇਹ ਜਿਹੜੀਆਂ ਸਾਡੀਆਂ ਸਾਡੀ ਜਿਹੜੀ ਰੀਚ ਹੈਗੀ ਆ ਉਹ ਹਰ ਇੱਕ ਜਿਹੜਾ ਸਟੈਂਡਰਡ ਕੋਈ ਜਿਹਨੂੰ ਮਦਦ ਹੈ ਤੇ ਲੋਕਾਂ ਨੂੰ ਇੱਕ ਅਪੀਲ ਹੈ ਕਿ ਜਦੋਂ ਹੜ੍ਹ ਆਉਂਦੇ ਆ ਉਸ ਵੇਲੇ ਜਿਹੜੇ ਜੀਵ ਜੰਤੂਆਂ ਨੂੰ ਤੇ ਸਟ्रेस ਵੀ ਹੁੰਦਾ ਔਰ ਜਿਹੜੇ ਜਿਵੇਂ ਸਨੇਕ ਬਾਈਟਸ ਦੇ ਕੇਸਸ ਆ ਰਹੇ ਆ ਡੌਗ ਬਾਈਟ ਦੇ ਕੇਸਸ ਆ ਰਹੇ ਆ ਕਿਉਂਕਿ ਉਹ ਵੀ ਅੰਡ ਇੱਕ ਤਾਂ ਅਨਸਸਪੈਕਟਿੰਗ ਸਰਕਮਸਟੈਂਸਸ ਦਾ ਧਿਆਨ ਰੱਖਣਾ ਜੇ ਇੱਕ ਸੋਲਟੀ ਔਰ ਰਾਤ ਨੂੰ ਇੱਕ ਟੋਰਸੀ ਆਪਰੇ ਵਿੱਚ ਰੱਖਣੀ ਆ ਔਰ ਜਿਹੜਾ S square ਤੇ ਪ੍ਰਾਣਾ ਮੈਂ ਇੱਕ ਪ੍ਰਿੰਟ ਦਾ ਰਹਿਣ ਵਾਲਾ ਹੈਗਾ ਤੇ ਉਹਦੇ ਨਾਲ ਨਾ ਤੁਸੀਂ ਸਨੇਕ ਬਾਈਟ ਤੋਂ ਬਚ ਸਕਦੇ ਹੋ ਦੂਜੀ ਗੱਲ ਇਹ ਹੈ ਵੀ ਸਾਡੇ ਕੋਲੇ ਤਿੰਨ ਕੇਸ ਆਏ ਸੀਗੇ ਸਾਡੇ ਕੋਲੇ ਬਹੁਤ ਲੇਟ ਆਉਂਦੇ ਆ ਡੌਗ ਬਾਈਟ ਤੋਂ ਬਾਅਦ ਵੀ ਜਦੋਂ ਰੇਬੀ ਚੜ੍ਹਦਾ ਉਹਦਾ ਲਾਜ਼ਮੀ ਹੈ ਸਾਡੇ ਕੋਲੇ ਅ즈ਨਾਲੇ ਦੇ ਹਸਪੀਟਲ ਸਾਰੇ ਸਬਡਿਵੀਜ਼ਨ ਹਸਪੀਟਲ ਜਿਹੜਾ ਸਾਡਾ ਲਾਸਟ ਕੈਂਪ ਹੈ ਉੱਥੇ ਤੱਕ ਡੌਗ ਬਾਈਟ ਦਾ ਵੀ ਸਨੇਕ ਬਾਈਟ ਦਾ ਪੂਰਾ ਬੰਦੋਬਸਤ ਹੈ ਔਰ ਜਦੋਂ ਸਨੇਕ ਬਾਈਟ ਹੋ ਜਾਏ ਡੌਗ ਬਾਈਟ ਹੋ ਜਾਏ ਵੈਸੇ ਉਹਨੂੰ ਵਾਈਟ ਕਰੋ ਜਿਸ ਤਰ੍ਹਾਂ ਮੈਂ ਦੱਸਿਆ ਬੀ ਸੋਟੀ ਰੱਖੋ ਟਰੋਚ ਰੱਖੋ ਧਿਆਨ ਰੱਖੋ ਜੇ ਜੁੱਤੇ ਵੀ ਪਾ ਰਹੇ ਕੋਈ ਵੀ ਚੀਜ਼ਾਂ ਨੂੰ ਝਾੜ ਕੇ ਪਾਣੀ ਆ ਲੱਕੜਾ ਪਈ ਹੋ ਉਹਨੂੰ ਪਹਿਲਾਂ ਛਿਛਕੇਰ ਲਓ ਉੱਥੇ ਸੋਟੀ ਦਾ ਖੜਕਾ ਜਿਹਾ ਕਰ ਦਿਓ ਭੱਜ ਜਾਂਦੇ ਜਿਹੜੇ ਦਰਦੇ ਹੁੰਦੇ ਆ ਪੰਛੀ ਸਾਰੇ ਜੀਵ ਜੰਤੂ ਇਹਦੇ ਬਾਵਜੂਦ ਜੇ ਹੋ ਜਾਏ ਤਾਂ ਜਿੱਥੇ ਸਨੇਕ ਬਾਈਟ ਹੋ ਜਾਏ ਉਹਨੂੰ ਤੁਸੀਂ ਇੱਕ ਤਾਂ ਉਹਨੂੰ ਮੂੰਹ ਨਾਲ ਬਿਲਕੁਲ ਸੱਕ ਨਹੀਂ ਕਰਨਾ ਚਾਹੀਰ ਉਹਨੂੰ ਜਿਹੜਾ ਬੰਦਾ ਕਰੇਗਾ ਉਹਨੂੰ ਵੀ ਉਹਦਾ ਉਹ ਜ਼ਹਿਰ ਉਹਦੇ ਅੰਦਰ ਜਾ ਕੇ ਉਹਨੂੰ ਵੀ 19 ਜਿਹੜੀ ਪ੍ਰੋਬਲਮ ਹੋ ਸਕਦੀ ਹੈ ਬਲੀਡਿੰਗ ਨੂੰ ਬਤ ਨਹੀਂ ਕਰਨਾ ਉਹਨੂੰ ਚੰਗੀ ਤਰ੍ਹਾਂ ਜੋ ਤੁਹਾਡੇ ਕੋਲੇ ਸਾਬਣ ਹੈ ਡਿਟੋਲ ਹੈ ਜੋ ਵੀ ਹੈ ਤੁਹਾਨੂੰ ਉਹਦੇ ਨਾਲ ਹਲਕਾ ਡਿਟੋਲ ਲਾਈਟ ਕਰਕੇ ਉਹਦੇ ਨਾਲ ਵਾਸ਼ ਕਰਨਾ ਉਹਨੂੰ ਲੈਟਟ ਬਲੀਡ ਉਸ ਪੋਰਸ਼ਨ ਨੂੰ ਐਮੋਬਲਾਈਜ਼ ਕਰਨਾ ਕਿ ਤੁਸੀਂ ਭੱਜਣਾ ਨਹੀਂ ਹੈ ਬਸ ਜੇ ਸੱਪ ਲੜ ਗਿਆ ਬੰਦਾ ਭੱਜਦਾ ਉਹਦੇ ਨਾਲ ਪੰਪਿੰਗ ਐਕਸ਼ਨ ਆ ਜਾਰ ਫੈਲਦੀ ਆ ਤੇ ਇਮੀਡੀਏਟਲੀ ਉਹਨੂੰ ਨੀਅਰਸ ਹਸਪੀਟਲ ਤੇ ਲੈ ਜਾਓ ਸਾਡੇ ਕੋਲੇ ਪੂਰਾ ਐਂਟੀ ਸਨੇਕ ਵੈਨਮ ਸੀਰਮ ਅਸੀਂ ਕੋਈ ਵੀ ਮੌਤ ਨਹੀਂ ਹੋਣ ਦੇਵਾਂਗੇ ਔਰ ਉਸ ਤੋਂ ਬਾਅਦ ਜਿਹੜਾ ਲਾਈਵ ਸਪੋਰਟ ਵਾਲਾ ਮੈਡੀਕਲ ਕਾਲਜ ਸਾਡੇ ਪੂਰੇ ਬਲੱਡ ਸਾਰਾ ਕੁ ਇਹਨਾਂ ਬਾਕੀ ਜਿਹੜੀਆਂ ਤੁਹਾਡੀਆਂ ਵਾਟਰ ਬੋਰਨ ਡਿਸੀਜ਼ਸ ਹੈ ਉਹਦੇ ਵਾਸਤੇ ਅਸੀਂ ਕਲੋਰੀਨ ਦੀਆਂ ਗੋਲੀਆਂ ਦੇ ਰਹੇ ਹਾਂ ਪਾਣੀ ਐਪੀਰੈਂਟਲੀ ਸਾਫ਼ ਹੈ ਤਾਂ ਜਿਹੜਾ ਹੈਗਾ ਉਹ ਉਹਦੇ ਚ ਗੋਲੀ ਪਾ ਕੇ ਰੱਖ ਦਿਓ 20 ਲੀਟਰ ਚ ਗੋਲੀ 20 ਮਿੰਟ ਬਾਅਦ ਪਾਣੀ ਪੀ ਸਕਦੇ ਹੋ ਔਰ ਇਹਦੇ ਨਾਲ ਨਾਲ ਜੇ ਤੁਹਾਨੂੰ ਲੱਗਦਾ ਕਿ ਪਾਣੀ ਟਰਬਿਡ ਹੈ ਹੈ ਹੀ ਨਹੀਂ ਹੈ ਪੀਣ ਵਾਲਾ ਤਾਂ ਸਾਨੂੰ ਦੱਸੋ ਅਸੀਂ ਅਸੀਂ ਬੋਟਲਡ ਵਾਟਰ ਜਾਂ ਪਾਣੀ ਦੇ ਟੈਂਕਰ ਪਹੁੰਚਾਵਾਂਗੇ ਹਰ ਤਰ੍ਹਾਂ ਤੇ ਅਸੀਂ ਕਰ ਰਹੇ ਹਾਂ ਪਾਣੀ ਠੀਕ ਹੋਣਾ ਚਾਹੀਦਾ ਸੁੱਕਾ ਰਾਸ਼ਨ ਦੇ ਰਹੇ ਹਾਂ ਖਾਣਾ ਤਾਜ਼ਾ ਬਣਾ ਕੇ ਖਾਣਾ ਹੈ ਬਾਸੀਆਂ ਚੀਜ਼ਾਂ ਨਹੀਂ ਖਾਣੀਆਂ ਇਹਨਾਂ ਦਾ ਆਪਣੇ ਸਿਹਤ ਦਾ ਧਿਆਨ ਰੱਖੋ ਮੱਖੀਆਂ ਮਛਰਾਂ ਤੋਂ ਜਿਹੜਾ ਹੈਗਾ ਉਹ ਕੱਪੜੇ ਪਾਓ ਪ੍ਰੋਪਰ ਜਿਹੜੇ ਹੈਗੇ ਆ ਕਵਰ ਕਰ ਲਓ ਆਪਣੇ ਆਪ ਨੂੰ ਕੋਈ ਮੋਸਕੀਟੋ ਕੋਇਲ ਯੂਜ਼ ਕਰ ਲਓ ਜੇ ਬਿਜਲੀ ਅੱਜ ਕੱਲ੍ਹ ਲੋਕਾਂ ਦੇ ਇਨਵਰਟਰ ਲੱਗੇ ਹੋਇਆ ਜਾਂ ਤੁਸੀਂ ਜਿਹੜਾ ਹੈਗਾ ਉਹ ਆਲ ਆਊਟ ਵਗੈਰਾ ਸੀ ਉਹ ਵੀ ਪ੍ਰੋਵਾਈਡ ਕਰ ਰਹੇ ਹਾਂ ਸਾਰਾ ਸਾਨੂੰ ਜੋ ਵੀ ਦੱਸੋਗੇ ਅਸੀਂ ਪ੍ਰੋਵਾਈਡ ਕਰਾਂਗੇ ਅਸੀਂ ਲੋਕਾਂ ਦੇ ਸਿਹਤ ਦਾ ਪੂਰਾ ਧਿਆਨ ਰੱਖਾਂਗੇ ਡਾਕਟਰ ਸਾਹਿਬ ਇਹ ਪੈਰਾ ਮੈਡੀਕਲ ਦੇ ਜਿਹੜੇ ਪੱッセ ਜਾ ਰਹੇ ਨੇ ਇਹਨਾਂ ਵਿੱਚ ਗਾਂਸਰ ਵੀ ਹੈ ਜੀ ਇਹਦੇ ਚ ਪੈਰਾ ਮੈਡੀਕਸ ਦੇ ਵੀ ਸਾਰੀਆਂ ਟੀਮਾਂ ਹੈਗੀਆਂ ਇਹ 20 ਐਂਬੂਲੈਂਸ ਜਿਹੜੀਆਂ ਹੈ ਦੇਦੇ ਵਿੱਚ ਸਾਡੇ ਨਰਸਿੰਗ ਕਾਲਜਸ ਆ ਹੋਰ ਰੈੱਡ ਕਰਾਸ ਹੋਰ ਜਿਹੜੀਆਂ ਬਹੁਤ ਸਾਰੀਆਂ ਦੂਜੀਆਂ ਐਨ ਜੀਓਸ ਆ ਗਈਆਂ ਜਿਹੜੇ ਮਤਲਬ ਜਿਹੜੇ ਕੋਈ ਐਂਬੂਲੈਂਸ ਕੋ ਦੋ ਨਰਸਿੰਗ ਕਾਲਜਸ ਵਾਲੇ ਨਰਸਿੰਗ ਹੋਮਸ ਵਾਲੇ ਕੈਮਿਸਟਰੀ ਐਸੋਸੀਏਸ਼ਨ ਦੇ ਬੰਦੇ ਵੀ ਨਾਲ ਜਾ ਰਹੇ ਹੋ ਦਵਾਈਆਂ ਵੀ ਦੇ ਰਹੇ ਆ ਇਹ ਯੰਗ ਡਾਕਟਰਸ ਆਗੇ ਜਿਹੜੇ ਜਿਹੜੇ ਇੰਟਰਨ ਐਂਡ ਹਾਊਸ ਸਰਜਨਸ ਐਂਡ ਜਿਹੜੇ ਰੈਜ਼ੀਡੈਂਟ ਡਾਕਟਰਸ ਆਗੇ ਇਸ ਤੋਂ ਸਵਾਇ ਤੋਂ ਸਪੈਸ਼ਲ ਸਰਵਿਸਿਜ਼ ਵੀ ਜਿੱਥੇ ਸਾਨੂੰ ਲੋੜ ਹੈ ਮੈਡੀਕਲ ਕਾਲਜ ਦੀਆਂ ਟੀਮਾਂ ਸਾਡੀਆਂ ਤਿਆਰ ਹੈਗੀਆਂ ਜੇ ਜਨਾਲੇ ਵਿੱਚ ਆ ਕੇ ਉੱਥੇ ਸੀਜ਼ੇਰੀਅਨ ਜਾਂ ਹੋਰ ਉਹਨਾਂ ਨੂੰ ਆਪਰੇਸ਼ਨ ਵੀ ਕਰਨੇ ਪੈਣਗੇ ਅਸੀਂ ਵੀ ਆਰ ਪ੍ਰਿਪੇਅਰਡ ਵੈਸੇ ਅਸੀਂ ਉਹਦੇ ਵਾਸਤੇ ਐਂਬੂਲੈਂਸ ਸਰਵਿਸ ਦੇਵਾਂਗੇ ਕਿ ਉਹਨੂੰ ਇੱਥੇ ਰੱਖ ਕੇ ਪੇਸ਼ੈਂਟ ਕਰਕੇ ਬਾਅਦ ਵਿੱਚ ਪੋਸਟ ਆਪਰੇਟਿਵ ਕੇਅਰ ਵਾਸਤੇ ਉੱਥੇ ਭੇਜ ਦਾਂਗੇ ਸਰ ਮੈਨੂੰ ਚੋਸ ਦੀਆ ਹਾਂ ਇਹਨੂੰ ਇਹਨੂੰ ਮੈਂ ਆਸ਼ਾ ਵਰਕਰ ਕਿ ਟਕਾਉਂਗਾ ਜੀ ਇਹ ਸਾਰੀਆਂ ਆਸ਼ਾ ਵਰਕਰ ਜਿਹੜੀਆਂ ਉੱਥੇ ਆਗੀਆਂ ਸਭ ਨੂੰ ਦੇਵਾਂਗੇ ਅਸੀਂ ਇਹ ਇਹਦੇ ਵਿੱਚ ਐਸੋਸੀਏਸ਼ਨ ਵੱਲੋਂ ਤਿਆਰ ਕਰਾਈ ਗਈ 50 ਇਹ ਪੰਜਾਬ ਕੈਮਸ ਐਸੋਸੀਏਸ਼ਨ ਨਹੀਂ ਇਹ ਤੁਹਾਡਾ ਜੀ ਤੁਹਾਡਾ ਆਸ਼ੀਰਵਾਦ ਹੈ ਜਿਹੜਾ ਦਾਸ਼ੀਰਵਾਦ ਹੈ ਦੇਖੋ ਤੁਸੀਂ ਲੋਕਾਂ ਦੀ ਸ਼ਰਧਾ ਦੇਖੋ ਜੀ ਇਹਨਾਂ ਨੇ 500 ਕਿੱਟ ਮੈਂ ਕੱਲ ਕਿਹਾ ਇਹਨਾਂ ਨੂੰ ਰਾਤੀ ਕਿਹਾ ਇਹਨਾਂ ਨੂੰ ਰਾਤੋਂ ਰਾਤ ਇਹਨਾਂ ਨੇ ਬਣਾ ਕੇ ਇਹ ਆਸ਼ਾ ਵਰਕਰ ਕਿੱਟ ਹੈ ਜੀ ਇਹ ਹਰ ਪਿੰਡ ਵਿੱਚ ਹਰ ਮਹੱਲੇ ਦੇ ਵਿੱਚ ਅਵੇਲੇਬਲ ਕਰਾ ਦਾਂਗੇ ਇਹਦੇ 'ਚ ਹਰ ਅਪਰੀਸ਼ੀਏਟ ਅਪਰੀਸ਼ੀਏਟ ਆਹ ਦੁਕਾਨਦਾਰ ਆਪਾਂ ਫੈਂਬਲਸ ਕਰਾਂਗੇ ਸਰ ਟੀਚਰ ਐਸੋਸੀਏਸ਼ਨ ਸਰ ਆਕੜੀ ਸਰਕਾਰ ਦੇ ਤੌਰ ਤੇ ਸਹਿਯੋਗ ਕਰ ਰਹੀ ਹੈ ਅਸੀਂ ਛੋਟੇ ਕੀ ਗਏ ਐਸ ਆਰ ਡੀ ਸੋਸਾਇਟੀ ਕੰਟੀਨਿਊਸਲੀ ਆਰ ਡੂਇੰਗ ਪੈਡੀਕਲ ਥੀਕਲ ਕੈਂਪਸ ਤੁਸੀਂ ਇਹਦੇ ਨਾਲ ਜੁੜ ਜਓ ਇਹਨੂੰ ਆਪਾਂ ਸਟਰੀਮਲਾਈਨ ਕਰ ਸਕੇ

ਚਲੋ ਚਲੋ ਇਹਨੂੰ ਤੋਰ ਦੇ ਨਾਲੇ ਨੈਕਸਟ ਨੈਕਸਟ ਤੁਸੀਂ ਆਪ ਸਾਈਡ ਤੇ ਲਈ ਚਲੋ ਨੰਗੀ ਜਾਣਗੇ ਫਰੰਟ ਤੋਂ ਆ ਜੀ ਲਾਈਨ ਬਣਾਓ ਪਿੱਛੇ ਜਾਓ ਆਓ ਜੀ ਆਓ ਜੀ ਆਹੱਥੀ ਤੇ ਚੱਲੋ 20 20 ਸੱਤ ਆਓ ਚਲੋ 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 ਕੋਪਣਾ ਨਹੀਂ ਜੀ ਕੋਪਣਾ ਨਹੀਂ ਇਹ 18 ਤੋਂ ਨਸਤ ਆਈ ਸਰ ਤਰਨ ਤਰਨੀ 500 ਕਿਟ ਭੇਜ ਦਿੱਤੀ ਹੈ ਜੀ ਜਿਹਦੇ ਚੱਲੇਗੇ ਬਹੁਤ ਬਹੁਤ ਪ੍ਰਾਊਡ ਆਫ ਯੂ ਬਸ ਸਰ ਇੱਕ ਪਰਸਨਲ ਬਾਈਟ ਅ ਪਰਸਨਲ ਬਾਈਟ ਦਾ ਨਾ ਫਿਰ ਸਾਰਿਆਂ ਨੂੰ ਨਹੀਂ ਕਰਦੇ ਇਹ ਇਹਦੇ ਵਿੱਚੋਂ ਕਰ ਦਿਓ ਜੀ ਤੇ ਜੇ ਮੈਂ ਜੇ ਮੈਂ ਸਿੰਗਲ ਬਾਈਟਸ ਕਰਨ ਲੱਗ ਗਿਆ ਨਾ ਫਿਰ ਸਾਰਿਆਂ ਨੂੰ ਲੋੜ ਪੈ ਸਕਦੀ ਹੈ ਆਓ ਕਰੋ ਜੀ ਬੋਲੋ ਚਲੋ ਚਲੋ ਬੱਚਿਆਂ ਨੇ ਵੀ ਬੈਣਾ ਚਲੋ ਚਲੋ ਆਜੋ ਆ ਵੀ ਇਹਦੇ ਇਹਦੇ ਅੰਦਰੋਂ ਵੀ ਲਾ ਲਓ ਜੀ ਫੂਡ ਇਹ ਫੂਡ ਪੈਕੇਟਸ ਵੀ ਆ ਜੀ ਸਾਡੇ ਕੋਲ ਚਲੋ ਚਲੋ ਲਾ ਚਲੋ ਅੱਗੇ ਤੁਹਾਨੂੰ ਬਸ ਠੀਕ ਹੈ ਜੀ ਅੱਗੇ ਅੱਗੇ ਜਾ ਕੇ ਕਰਨ ਕਰਦੇ ਜਾਣਾ ਚਲੋ ਜੀ ਸਰਪਚਾ ਜੀ ਆਈਐਮਐਸ ਦਾ 100 ਵੰਡਰਫੁਲ ਹੀ ਗੱਲ ਹੈ ਜੀ हां आपकी आप कौन सा कॉलेज रहे हांजी हाँ जी, जी कोई बात नहीं सारी फसल कौन सामने मेडिकल बैठ जाओ बैठ जाओ आप चलो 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 हां दर्शक किथे हो ਤੁਸੀਂ हां मेडिकल कॉलेज आ सकते हो दस मिनट आ जाओ मेडिकल जाओ बड़े बच्चे ना च नहीं बैठने डॉक्टर साहब वो दैट आई नॉट सुपरवाइजिंग ਅਜਨਜੀ ਅਜਨਾਰੇ ਦੇ ਵਿੱਚੋਂ ਮੇਰੇ ਕੋਲ ਰਿਕੁਆਇਰਮੈਂਟ ਆਈ ਸੀ ਤੇ ਮੈਂ 20 ਐਮਬੂਲੈਂਸ ਜਿਹੜੀਆਂ ਹੈਗੀਆਂ ਉਹ ਗਵਰਨਮੈਂਟ ਮੈਡੀਕਲ ਕਾਲਜ ਤੋਂ ਇਹ ਐਨ ਜੀਓਜ਼ ਦੇ ਸਹਿਯੋਗ ਨਾਲ ਆ ਜਿਹਦੇ ਵਿੱਚ ਪ੍ਰੋਮੀਨੈਂਟਲੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਜਿਹੜੀ ਆਪਣੇ ਕੈਮਿਸਟ ਐਸੋਸੀਏਸ਼ਨ ਆ ਪੰਜਾਬ ਦੀ ਉਹਨਾਂ ਵੱਲੋਂ ਔਰ ਬਹੁਤ ਸਾਰੇ ਨਰਸਿੰਗ ਕਾਲਜਸ ਔਰ ਨਰਸਿੰਗ ਹੋਮਸ ਔਰ ਜਿਹੜੇ ਕੁਝ ਸੋਸਾਇਟੀਜ਼ ਹੈਗੀਆਂ ਜਿਹੜੀਆਂ ਮਤਲਬ ਕੋਈ ਚੈਰੀਟੇਬਲ ਹਸਪੀਟਲ ਆ ਜਾਂ ਚੈਰੀਟੇਬਲ ਇੰਸਟੀਟਿਊਸ਼ਨ ਉਹਨਾਂ ਵੱਲੋਂ ਕੰਟਰੀਬਿਊਟ ਕੀਤਾ ਇਹਨਾਂ ਦੇ ਵਿੱਚ ਇਹਨਾਂ ਨੇ 500 ਜਿਹੜੀ ਕਮਿਊਨਿਟੀ ਅਸੋਸੀਏਸ਼ਨ ਸਾਨੂੰ ਆਸ਼ਾ ਵਰਕਰ ਵਾਸਤੇ ਕਿਟਸ ਦਿੱਤੀਆਂ ਫੂਡ ਪੈਕੇਟਸ ਵੀ ਦਿੱਤੇ ਆ ਲੋਕਾਂ ਵਾਸਤੇ ਔਰ ਇਹਦੇ ਨਾਲ ਨਾਲ ਜਿਹੜਾ ਲੋਕਾਂ ਦੇ ਵਿੱਚ ਜਿਹੜਾ ਜਜ਼ਬਾ ਹੈਗਾ ਉਹ ਸਾਹਮਣੇ ਉੱਪਰ ਕੇ ਸਾਹਮਣੇ ਆਇਆ ਕਿ 20 ਐਂਬੂਲੈਂਸਾਂ ਆਤੋਂ ਆ ਪੰਜਾਬ ਦੇ ਵਿੱਚ ਕੁੱਲ ਜਿਹੜਾ ਹੈਗਾ ਇਹ ਇਹ ਵਾਲੀ ਐਨਜੀਓ ਦੀਆਂ ਜਿਹੜੀਆਂ ਆਈਐਮਏ ਦੀਆਂ ਕੈਮਿਸਟ ਅਸੋਸੀਏਸ਼ਨਸ ਔਰ ਬਾਕੀ ਸਾਰੇ ਜਿੰਨੇ ਨਰਸਿੰਗ ਕਾਲਜੇਜ਼ ਔਰ ਨਰਸਿੰਗ ਹੋਮਸ ਇਹਨਾਂ ਦੀਆਂ ਮਿਲਾ ਕੇ 250 ਐਮਬੂਲੈਂਸ ਦਿੱਤੀਆਂ ਤਾਂ ਸਾਡੇ ਕੋਲੇ 170 ਪਹਿਲਾਂ ਸਰਕਾਰੀ ਸੀਗੀਆਂ ਇਹ ਸਾਡੀ ਜਿਹੜੀ ਫਲੀਟ ਹੈ ਡਬਲ ਤੋਂ ਜ਼ਿਆਦਾ ਹੋ ਗਈ ਆ ਇਹਦੇ ਨਾਲ ਅਸੀਂ ਹਰ ਜਿਹੜਾ ਫਲੱਡ ਅਫੈਕਟਡ ਹਰ ਪਿੰਡ ਦੇ ਵਿੱਚ ਹਰ ਮਹੱਲੇ ਦੇ ਵਿੱਚ ਪਹੁੰਚ ਸਕਾਂਗੇ ਸਾਡੀਆਂ ਟੀਮਾਂ ਜਾਣਗੀਆਂ ਉੱਥੇ ਮੈਡੀਕਲ ਟੀਮਾਂ ਜਾਣਗੀਆਂ ਔਰ ਅਸੀਂ ਜਿਹੜੀਆਂ ਖਾਸ ਤੌਰ ਤੇ ਗੰਦੇ ਪਾਣੀ ਨਾਲ ਮੱਖੀਆਂ ਮਛਰਾਂ ਨਾਲ ਬਿਮਾਰੀਆਂ ਫੈਲਣ ਵਾਲੀਆਂ ਹੁੰਦੀਆਂ ਔਰ ਸਨੇਕ ਬਾਈਟ ਡੌਗ ਬਾਈਟ ਉਹਨਾਂ ਦਾ ਔਨ ਦਾ ਸਪੋਟ ਅਸੀਂ ਜਿਹੜਾ ਇਲਾਜ ਕਰ ਸਕਾਂਗੇ ਔਰ ਅਸੀਂ ਕੀਮਤੀ ਜਾਨਾਂ ਬਚਾ ਰਹੇ ਹਾਂ ਔਰ ਹੋਰ ਜ਼ਿਆਦਾ ਬਚਾ ਸਕਾਂਗੇ ਦਾ ਫਰੰਟ ਲਾਈਨ ਵਾਰੀਅਰਸ ਨਾ ਫੌਜੀ ਹੁੰਦੇ ਨਾ ਜਿਹੜੀ ਇਨਫੈਂਟਰੀ ਹੁੰਦੀ ਹੈ ਮੈਂ ਤਾਂ ਲੋਜਿਸਟਿਕਸ ਦੇਖਾਂਗਾ ਤੁਹਾਨੂੰ ਐਂਬੂਲੈਂਸ ਚਾਹੀਦੀ ਹੈ ਤੁਹਾਨੂੰ ਪਾਣੀ ਤੁਹਾਡੇ ਰਸਤੇ ਦਾ ਸਾਫਾ ਪਾਣੀ ਚਾਹੀਦਾ ਸਭ ਤੋਂ ਜ਼ਵਾਨੀਆਂ ਦੀ ਸਪਲਾਈ ਹੋਵੇ ਜਿਹੜੀਆਂ ਸਪਲਾਈਜ਼ ਹੈ ਕੋਈ ਬੰਦਾ ਉਹ ਦੇਖ ਰਿਹਾ ਹੋਏਗਾ ਸੋ ਬਾਕੀ ਵਰ ਦਾ ਮੋਸਟ ਇੰਪੋਰਟੈਂਟ ਪਾਰਟ ਆਫ ਇਟ ਜਿਹੜਾ ਸਿੱਧੇਲੀ ਪੇਸ਼ੈਂਟਸ ਨਾਲ ਦੇਖਦਾ ਹਾਂ। ਆ ਡਾਕਟਰ ਸਭ ਇਹਨਾਂ ਨੂੰ ਤੁਸੀਂ ਮੋਡੀਫਾਈ ਕਰ ਰਹੇ ਹੋ ਔਰ ਇਹ ਐਮਬੂਲੈਂਸ ਬਹੁਤ ਅੱਛਾ ਉਪਕ੍ਰ ਹੈ। ਲੇ ਇਸ ਵੇਲੇ ਜਿਹੜਾ ਹਗਾ ਪੰਜਾਬ ਅੱਟੇ ਕੰਮ ਇਹ ਮੇਰਾ ਨਾ ਟਾਈਮ ਥੋੜਾ ਜਨਾ ਕੋਈ ਜੀ ਕਰ ਰਿਹਾ। ਇੱਕ ਕੋਈ ਕੰਮ ਨੇ ਸਾਰੀ ਅੱਜ ਸਰ ਅੱਜ ਜਿਹੜੀ ਐਮਬੂਲੈਂਸ ਰਵਾਨਾ ਕੀਤੀ ਜਾ ਰਹੀ ਹੈ ਮੈਡੀਕਲ ਕਾਲਜ ਕੋ ਕਿ ਕਿੰਨੇ ਘੜੇ ਏਰੀਆਸ ਕੀਤੀ ਜਾ ਰਹੀਆਂ ਨੇ ਅਤੇ ਕਿਹ ਕਿਹ ਟੀਮਾਂ ਨੇ ਨਾਲ ਗੁਜ਼ਾਰੀ। ਦੇਖੋ ਜਦੋਂ ਫਲਡਸ ਆਨੇ ਸ਼ੁਰੂ ਹੋਏ ਆ ਰਾਵੀ ਦੇ ਵਿੱਚ ਬਾਅਦ ਚ ਆਇਆ ਪਹਿਲਾਂ ਜਿਹੜਾ ਤੁਹਾਡਾ ਵਿਆਸ ਵਾਲਾ ਸੀ ਹਰੀਕੇ ਪੱਤਨ ਦੇ ਵਿੱਚ ਮੈਂ ਆਲਰੇਡੀ ਜਿਹੜਾ ਹੈਗਾ ਸਾਰੇ ਜ਼ਿਲ੍ਹਿਆਂ ਦਾ ਦੌਰਾ ਕਰ ਚੁੱਕਾ ਹਾਂ ਜੀ ਤੇ ਇਹ ਸੱਤਵਾਂ ਜ਼ਿਲ੍ਹਾ ਹੈ ਮੇਰਾ ਪਹਿਲਾਂ ਕਪੂਰਥਲਾ ਦੇ ਵਿੱਚ ਤਾਰਨ ਤਾਰਨ ਫਾਜ਼ਿਲਕਾ ਫਿਰੋਜ਼ਪੁਰ ਮੈਂ ਗਿਆ ਸੀ ਉਹ ਪਿਛਲੇ ਸੰਡੇ ਗਿਆ ਸੀ ਮਤਲਬ ਸੰਡੇ ਵਾਪਸ ਆਇਆ ਸੀ ਮੈਂ ਪਿਛਲੇ ਵੀਰਵਾਰ ਗਿਆ ਸੀ ਤੇ ਜੋ ਮੈਂ ਉੱਥੇ ਪ੍ਰੈਸ ਦੀ ਦੇਖੀ ਮੈਂ ਉਸ ਤੋਂ ਪਹਿਲਾਂ ਜਿਹੜੀਆਂ ਹੈਗੀਆਂ ਪੰਜਾਬ ਲੈਵਲ ਤੇ ਕਮਰਜੈਂਸੀ ਰਿਸਪੌਂਸ ਸਿਸਟਮ ਇਹਦੇ ਵਿੱਚ 343 ਸਾਡੇ ਸੀਗੇ ਜਿਹੜੀਆਂ ਮੋਬਾਈਲ ਮੈਡੀਕਲ ਟੀਮ ਜਿਹਦੇ ਵਿੱਚ ਡਾਕਟਰ ਵੀ ਹੁੰਦਾ ਔਰ 450 ਤੋਂ ਜ਼ਿਆਦਾ ਜਿਹੜੀਆਂ ਸੀਗੀਆਂ ਔਰ ਰੈਪਿਡ ਰਿਸਪੌਂਸ ਟੀਮ ਜਿਹਦੇ ਵਿੱਚ ਪੈਰਾਮੈਡੀਕਸ ਤੇ ਐਸੈਂਸ਼ੀਅਲ ਮੈਡੀਸਨ ਹੁੰਦੀ ਆ 170 ਐਂਬੂਲੈਂਸ ਬਟ ਇਹ ਤੁਸੀਂ ਕਹ ਲਓ ਕਿ ਦੁਕਾਨ ਤੇ ਐਡਾ ਵੱਡਾ ਹੈ ਇਹ ਕਿਸੇ ਮਤਲਬ ਕਿ ਲਿਮਟਿਡ ਨਹੀਂ ਆ ਹੁਣ ਤਾਂ ਮੇਰੇ ਕੋਲ 7 ਦੇ ਵੀ 12 ਜ਼ਿਲ੍ਹੇ ਜਿਹੜੇ ਹੈਗੇ ਆ ਇਫੈਕਟ ਹੋ ਚੁੱਕੇ ਆ ਉਹਨਾਂ ਦੇ ਵਿੱਚ ਬ੍ਰਿੰਡ ਡੁੱਬੇ ਹੋਏ ਆ ਔਰ ਅਰਬਨ ਸਪਰੈਡਿੰਗ ਔਰ ਦੂਜੇ ਵੀ ਲੋਕਾਂ ਦੇ ਘਰ ਬਾਕੀ ਜਗ੍ਹਾ ਤੇ ਵੀ ਗਿਰ ਰਹੇ ਆ ਤੁਸੀਂ ਕਹਿ ਸਕਦੇ ਹੋ ਕਿ ਮੋਸਟ ਆਫ ਦਾ ਪੰਜਾਬ ਤੇ ਸਾਰਾ ਹੀ ਹਿਮਾਚਲ ਪ੍ਰਦੇਸ਼ ਔਰ ਜੰਮੂ ਵੀ ਸਾਰਾ ਉਹ ਵੀ ਸਾਰਾ ਔਰ ਉੱਤਰਾਖੰਡ ਵੀ ਔਰ ਯੂਪੀ ਰਾਜਸਥਾਨ ਨਾਰਦਰਨ ਇੰਡੀਆ ਜਿਹੜਾ ਹੈਗਾ ਇਸੋਲੇ ਸਾਰੀ ਇਹਦੀ ਡਰਾਮੇ ਇਹਦੀ ਵੱਡੀ ਆ ਤੋਂ ਸਾਨੂੰ ਰਿਸਪੌਂਸ ਸੀਗੀ ਤੇ ਉਹਦੇ ਵਿੱਚ ਮੈਂ ਆਪਣਾ ਜਿਹੜਾ ਭਾਈਚਾਰਾ ਹੈਗਾ ਚਾਹੇ ਜਿਹੜਾ ਮੇਰਾ ਮਹਿਕਮਾ ਹੈਗਾ ਉਹਦੇ ਚ ਮੈਡੀਕਲ ਕੌਂਸਲ ਦੇ ਸਾਗੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਉਹਨਾਂ ਨੇ ਬਹੁਤ ਵੱਡੇ ਸਕੇਲ ਦੇ ਉੱਤੇ ਜਿੰਨੇ ਸਾਡੇ ਨਰਸਿੰਗ ਕਾਲਜਸ ਐ ਨਰਸਿੰਗ ਹੋਮਸ ਐ ਮੈਡੀਕਲ ਕਾਲਜਸ ਐ ਕੈਮਿਸਟ ਅਸੋਸੀਏਸ਼ਨਸ ਐ ਮੇਰਾ ਜਿਹੜਾ ਪਹਿਲਾ ਭਾਈਚਾਰਾ ਜਿਹੜਾ origignal ਭਾਈਚਾਰਾ ਉਹਨਾਂ ਵੱਲੋਂ ਇੱਕ ওভারਵੈਲਮਿੰਗ ਰਿਸਪੌਂਸ ਆ ਤੇ ਅਸੀਂ 170 ਐਂਬੂਲੈਂਸ ਕਿਤੇ ਆ ਸੀ ਉਹਨਾਂ ਨੇ 250 ਐਂਬੂਲੈਂਸਾਂ ਨੂੰ ਜੋੜੀਆਂ ਆ ਗਿਆ ਉਹ ਬਲੈਜ ਕਰ ਦਿੱਤੀਆਂ ਆ ਜੀ ਅੱਜ ਮੈਂ ਵੀ ਐਂਬੂਲੈਂਸ ਚਲਾ ਲਾ ਵਾਸਤੇ ਇਸ ਤਰ੍ਹਾਂ ਇਹ ਮੈਂ ਸਾਰੇ ਜ਼ਿਲ੍ਹਿਆਂ ਦੀ ਜਿਹੜੀ ਪੇਰਿੰਗ ਕਰ ਦਿੱਤੀ ਆ ਜੀ ਕਿ ਜਿਹੜੇ ਜਿਸ ਤਰ੍ਹਾਂ ਜਿਹੜੇ ਬਠਿੰਡੇ ਵਾਲੇ ਆ ਮੁਕਸਰ ਵਾਲੇ ਆ ਉਹ ਫਾਜ਼ਿਲਕਾ ਚ ਭੇਜਣਗੇ ਜਿਹੜੇ ਮੋਗੇ ਵਾਲੇ ਆ ਲੁਧਿਆਣੇ ਵਾਲੇ ਆ ਇਹ ਫਰੀਦਕੋਟ ਵਾਲੇ ਆ ਇਹ ਜਿਹੜਾ ਆਪਣੇ ਤਰਨਤਾਰਨ ਸਾਹਿਬ ਔਰ ਜਿਹੜੇ ਨਾਲ ਜੇ ਲੱਗਦਾ ਫਿਰੋਜ਼ਪੁਰ ਦੇ ਵਿੱਚ ਭੇਜਣਗੇ ਅੰਮ੍ਰਿਤਸਰ ਲਈ ਜਲੰਧਰ ਵਾਲਿਆਂ ਦੇ ਨਾਲ ਜੀਤ ਭਗਤ ਸਿੰਘ ਨਗਰ ਰੋਪੜ ਤੱਕ ਇਸ ਤਰ੍ਹਾਂ ਸਾਰਿਆਂ ਦੀ ਪੇਰਿੰਗ ਵੀ ਕਰ ਦਿੱਤੀ ਹੈ ਮੈਂ ਔਰ ਸਾਡੇ ਜਿਹੜੇ ਡਿਪਾਰਟਮੈਂਟ ਦੇ ਜੰਨੇ ਅਫਸਰ ਸਭਾ ਹਨ ਸਾਰੇ ਕੋਆਰਡੀਨੇਟ ਕਰ ਰਹੇ ਆ ਮੇਰੇ ਜਿਹੜੇ ਪ੍ਰਿੰਸੀਪਲ ਸੈਕਟਰੀ ਹੈ ਔਰ ਡਾਇਰੈਕਟਰ ਹੈ ਸਭ ਤੋਂ ਸਾਰੇ ਆਪਰੇਸ਼ਨਸ ਕੋਆਰਡੀਨੇਟ ਕਰ ਰਹੇ ਆ ਅਸੀਂ ਹਰ ਪਿੰਡ ਤੱਕ ਹਰ ਮਹੱਲੇ ਤੱਕ ਜਿਹੜਾ ਹੈਗਾ ਉਹ ਮੈਡੀਕਲ ਹੈਡ ਬਚਾ ਰਹੇ ਆਂ ਔਰ ਪਹੁੰਚਾਉਂਦੇ ਰਹਿਾਂਗੇ ਜਿੱਥੇ ਨਹੀਂ ਵੀ ਆ ਸਾਡੀ ਐਂਬੂਲੈਂਸ ਨਹੀਂ ਜਾਂਦੀ ਆ ਉੱਥੇ ਸੀ ਬੋਟ ਐਂਬੂਲੈਂਸ ਜੀ ਤਕਰੀਬਨ ਤਕਰੀਬਨ ਦੋ ਬੋਟ ਐਂਬੂਲੈਂਸਸ ਹਰ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਕਿ 24 ਘੰਟੇ ਮੋਟਰਾਈਜ਼ਡ ਬੋਟਸ ਆ ਔਰ ਸਾਡੇ ਪੈਰਾਮੈਡੀਕਸ ਉਹਦੇ ਤੇ ਜਾਂਦੇ ਆ ਔਰ ਗੁਰਦਾਸਪੁਰ ਦੇ ਵਿੱਚ 7 ਪਿੰਡ ਸੀ ਉਹਨਾਂ ਨੂੰ ਉਸ ਪਾਰ ਵਿਲੇਜ ਕਹਿੰਦੇ ਆ ਉੱਥੇ 8 ਪ੍ਰੈਗਨੈਂਟ ਲੇਡੀ ਸੀ ਉਹਨਾਂ ਵਾਸਤੇ ਅਸੀਂ ਜਿਹੜੀ 에ਅਰ ਫੋਰਸ ਦੀ ਮਦਦ ਦੇ ਨਾਲ ਜਿਹੜੇ ਹੈਲੀਕਾਪਟਰ ਆ ਉਹਨਾਂ ਦੇ ਥਰੂ ਵੀ ਅਸੀਂ 5 ਲੇਡੀਜ਼ ਨੂੰ ਫਰੋਚਪੁਰ ਦੇ ਵਿੱਚ ਫਾਜ਼ਲਕਾ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਨੂੰ ਲਿਆ ਕੇ ਉਹਨਾਂ ਦੀ ਸੇਫ ਡਿਲੀਵਰੀ ਜੱਚਾ ਬੱਚਾ ਦੋਨੋਂ ਹੀ ਬਿਲਕੁਲ ਤੰਦਰੁਸਤ ਹੈ। ਸੋ ਤੁਸੀਂ ਏਅਰ ਐਂਬੂਲੈਂਸ ਸਰਵਿਸ ਵੀ ਕਹਿ ਸਕਦੇ ਹੋ ਉਹਨੂੰ। ਤੇ ਹੈਲੀਕਾਪਟਰ ਦੇ ਥਰੂ ਅਸੀਂ ਜਿਹੜਾ ਹੈਗਾ ਇਹ ਜਿਹੜੀਆਂ ਸਾਡੀਆਂ ਸਾਡੀ ਜਿਹੜੀ ਰੀਚ ਹੈਗੀ ਆ ਉਹ ਹਰ ਇੱਕ ਜਿਹੜਾ ਸਟੈਂਡਰਡ ਕੋਈ ਜਿਹਨੂੰ ਮਦਦ ਆ ਤੇ ਲੋਕਾਂ ਨੂੰ ਇੱਕ ਅਪੀਲ ਹੈ ਕਿ ਜਦੋਂ ਹਾਰਡ ਆਂਦੇ ਆ ਉਸ ਲਈ ਜਿਹੜੇ ਜੀਪ ਜਾਨਵਰਾਂ ਤੇ ਸਟ्रेस ਵੀ ਹੁੰਦਾ ਔਰ ਜਿਹੜੇ ਜਿਵੇਂ ਸਨੇਕ ਬਾਈਟਸ ਦੇ ਕੇਸਸ ਆ ਰਹੇ ਆ ਡੌਗ ਬਾਈਟ ਦੇ ਕੇਸਸ ਆ ਰਹੇ ਆ ਕਿਉਂਕਿ ਉਹ ਵੀ ਅੰਡਰ ਸ ਇੱਕ ਤਾਂ ਅਨਸਸਪੈਕਟਿੰਗ ਸਰਕਮਸਟਾਂਸਸ ਦਾ ਧਿਆਨ ਰੱਖਣਾ ਹੈ ਕਿ ਇੱਕ ਸੋਟੀ ਔਰ ਰਾਤ ਨੂੰ ਇੱਕ ਟਾਰਚੀ ਹੱਥ ਵਿੱਚ ਰੱਖਣੀ ਆ ਔਰ ਜਿਹੜਾ ਸਕੇਅਰ ਕੇ ਪ੍ਰਾਣਾਮਾ ਇੱਕ ਪ੍ਰਿੰਟ ਦਾ ਰਹਿਣ ਵਾਲਾ ਹੈਗਾ ਤੇ ਉਹਦੇ ਨਾਲ ਨਾ ਤੁਸੀਂ ਸਨੇਕ ਬਾਈਟ ਤੋਂ ਬਚ ਸਕਦੇ ਹੋ ਦੂਜੀ ਗੱਲ ਇਹ ਹੈ ਵੀ ਸਾਡੇ ਕੋਲੇ ਤਿੰਨ ਕੇਸ ਆਏ ਸੀਗੇ ਸਾਡੇ ਕੋਲੇ ਬਹੁਤ ਲੇਟ ਆਉਂਦੇ ਆ ਡੌਗ ਬਾਈਟ ਤੋਂ ਬਾਅਦ ਵੀ ਜਦੋਂ ਰੇਬੀ ਚਰੋ ਉਹਦਾ ਲਾਜ਼ਮੀ ਹੈ ਸਾਡੇ ਕੋਲੇ ਅ즈ਨਾਲੇ ਦੇ ਹਸਪੀਟਲ ਸਾਰੇ ਸਬਡਿਵੀਜ਼ਨ ਹਸਪੀਟਲ ਜਿਹੜਾ ਸਾਡਾ ਲਾਸਟ ਸਟੇਪ ਹੈ ਉੱਥੇ ਤੱਕ ਡੌਗ ਬਾਈਟ ਦਾ ਵੀ ਸਨੇਕ ਬਾਈਟ ਦਾ ਪੂਰਾ ਬੰਦੋਬਸਤ ਹੈ ਔਰ ਜਦੋਂ ਸਨੇਕ ਬਾਈਟ ਹੋ ਜਾਏ ਡੌਗ ਬਾਈਟ ਹੋ ਜਾਏ ਵੈਸੇ ਉਹਨੂੰ ਵਾਈਟ ਕਰੋ ਜਿਸ ਤਰ੍ਹਾਂ ਮੈਂ ਦੱਸਿਆ ਬੀ ਸੋਟੀ ਰੱਖੋ ਟਰੋਚ ਰੱਖੋ ਧਿਆਨ ਰੱਖੋ ਜੇ ਜੁੱਤੇ ਵੀ ਪਾ ਰਹੇ ਕੋਈ ਵੀ ਚੀਜ਼ਾਂ ਨੂੰ ਝਾੜ ਕੇ ਪਾਣੀ ਆ ਲੱਕੜਾ ਪਈ ਹੋਊ ਉਹਨੂੰ ਪਹਿਲਾਂ ਛਿਛਕੇ ਲਓ ਉੱਥੇ ਸੋਟੀ ਦਾ ਖੜਕਾ ਜਿਹਾ ਕਰ ਦਿਓ ਭੱਜ ਜਾਂਦੇ ਜਿਹੜੇ ਕਰਦੇ ਹੁੰਦੇ ਆਪਾਂ ਸਾਰੇ ਜੀਵ ਜੰਤੂ ਇਹਦੇ باوجود ਜੇ ਹੋ ਜਾਏ ਤਾਂ ਜਿੱਥੇ ਸਨੇਕ ਬਾਈਟ ਹੋ ਜਾਏ ਉਹਨੂੰ ਤੁਸੀਂ ਇੱਕ ਤਾਂ ਉਹਨੂੰ ਮੂੰਹ ਨਾਲ ਬਿਲਕੁਲ ਸੱਕ ਨਹੀਂ ਕਰਨਾ ਚਾਹੀਤ ਉਹਨੂੰ ਜਿਹੜਾ ਬੰਦਾ ਕਰੇਗਾ ਉਹਨੂੰ ਵੀ ਉਹ ਜ਼ਹਿਰ ਉਹਦੇ ਅੰਦਰ ਜਾ ਕੇ ਉਹਨੂੰ ਵੀ 19 ਜਿਹੜੀ ਪ੍ਰੋਬਲਮ ਹੋ ਸਕਦੀ ਹੈ ਬਲੀਡਿੰਗ ਨੂੰ ਬਤ ਨਹੀਂ ਕਰਨਾ ਉਹਨੂੰ ਚੰਗੀ ਤਰ੍ਹਾਂ ਜੋ ਤੁਹਾਡੇ ਕੋਲੇ ਸਾਬਣ ਹੈ ਡਿਟੋਲ ਹੈ ਜੋ ਵੀ ਹੈ ਤੁਹਾਨੂੰ ਉਹਦੇ ਨਾਲ ਹਲਕਾ ਡਿਟੋਲ ਲਾਈਟ ਕਰਕੇ ਉਹਦੇ ਨਾਲ ਵਾਸ਼ ਕਰਨਾ ਉਹਨੂੰ ਲੈਟਟ ਬਲੀਵ ਉਸ ਪੋਰਸ਼ਨ ਨੂੰ ਮੋਬਿਲਾਈਜ਼ ਕਰਨਾ ਕਿ ਤੁਸੀਂ ਭੱਜਣਾ ਨਹੀਂ ਹੈ ਬਸ ਜੇ ਸੱਪ ਲੜ ਗਿਆ ਬੰਦਾ ਭੱਜਦਾ ਉਹਦੇ ਨਾਲ ਪੰਪਿੰਗ ਐਕਸ਼ਨ ਆ ਜਾਰ ਫੈਲਦੀ ਹੈ ਤੇ ਇਮੀਡੀਏਟਲੀ ਉਹਨੂੰ ਨੀਅਰਸ ਹਸਪੀਟਲ ਤੇ ਲੈ ਜਾਓ ਸਾਡੇ ਕੋਲੇ ਪੂਰਾ ਐਂਟੀ ਸਨੇਕ ਵੈਨਮ ਸੀਰਮ ਅਸੀਂ ਕੋਈ ਵੀ ਮੌਤ ਨਹੀਂ ਹੋਣ ਦੇਵਾਂਗੇ ਔਰ ਉਸ ਤੋਂ ਬਾਅਦ ਜਿਹੜਾ ਲਾਈਵ ਸਪੋਰਟ ਵਾਲਾ ਮੈਡੀਕਲ ਕਾਲਜ ਸਾਡੇ ਪੂਰੇ ਬੈਡ ਸਾਰਾ ਕੁਝ ਤ ਇਹਨਾਂ ਬਾਕੀ ਜਿਹੜੀਆਂ ਤੁਹਾਡੀਆਂ ਵਾਟਰ ਬੋਰਨ ਡਿਸੀਜ਼ਸ ਹੈ ਉਹਦੇ ਵਾਸਤੇ ਅਸੀਂ ਕਲੋਰਿੰਗੀਆਂ ਗੋਲੀਆਂ ਦੇ ਰਹੇ ਹਾਂ ਪਾਣੀ ਐਪੀਰੈਂਟਲੀ ਸਾਫ਼ ਹੈ ਤਾਂ ਜਿਹੜਾ ਹੈਗਾ ਉਹ ਉਹਦੇ ਚ ਗੋਲੀ ਪਾ ਕੇ ਰੱਖ ਦਿਓ 20 ਲੀਟਰ ਚ ਗੋਲੀ 20 ਮਿੰਟ ਬਾਅਦ ਪਾਣੀ ਪੀ ਸਕਦੇ ਹੋ ਔਰ ਇਹਦੇ ਨਾਲ ਨਾਲ ਜੇ ਤੁਹਾਨੂੰ ਲੱਗਦਾ ਕਿ ਪਾਣੀ ਟਰਬਿਡ ਹੈ ਹੈ ਹੀ ਨਹੀਂ ਆ ਪੀਣ ਵਾਲਾ ਤਾਂ ਸਾਨੂੰ ਦੱਸੋ ਅਸੀਂ ਅਸੀਂ ਬੋਟਲਡ ਵਾਟਰ ਦਾ ਪਾਣੀ ਦੇ ਟੈਂਕਰ ਪਹੁੰਚਾਵਾਂਗੇ ਹਰ ਤਰ੍ਹਾਂ ਤੁਸੀਂ ਬਤਾ ਰਹੇ ਆ ਪਾਣੀ ਠੀਕ ਹੋਣਾ ਚਾਹੀਦਾ ਸੁੱਕਾ ਰਾਸ਼ਨ ਦੇ ਰਹੇ ਹਾਂ ਖਾਣਾ ਤਾਜ਼ਾ ਬਣਾ ਕੇ ਖਾਣਾ ਬਾਸੀਆਂ ਚੀਜ਼ਾਂ ਨਹੀਂ ਖਾਣੀਆਂ ਇਹਨਾਂ ਦਾ ਆਪਣੇ ਸਿਹਤ ਦਾ ਧਿਆਨ ਰੱਖੋ ਮੱਖੀਮਛਰਾ ਤੋਂ ਜਿਹੜਾ ਹੈਗਾ ਉਹ ਕੱਪੜੇ ਪਾਓ ਪ੍ਰੋਪਰ ਜਿਹੜੇ ਹੈਗੇ ਆ ਕਵਰ ਕਰ ਲਓ ਆਪਣੇ ਆਪ ਨੂੰ ਕੋਈ ਮੋਸਕੀਟੋ ਕੋਇਲ ਯੂਜ਼ ਕਰ ਲਓ ਜੇ ਬਿਜਲੀ ਅੱਜ ਕੱਲ੍ਹ ਲੋਕਾਂ ਦੇ ਇਨਵਰਟਰ ਲੱਗੇ ਹੋਇਆ ਜਾਂ ਤੁਸੀਂ ਜਿਹੜਾ ਹੈਗਾ ਉਹ ਆਲ ਆਊਟ ਵਗੈਰਾ ਸੀ ਉਹ ਵੀ ਪ੍ਰੋਵਾਈਡ ਕਰ ਰਹੇ ਆ ਸਾਰਾ ਸਾਨੂੰ ਜੋ ਵੀ ਦੱਸੋਗੇ ਅਸੀਂ ਪ੍ਰੋਵਾਈਡ ਕਰਾਂਗੇ ਅਸੀਂ ਲੋਕਾਂ ਦੇ ਸਿਹਤ ਦਾ ਪੂਰਾ ਧਿਆਨ ਰੱਖਾਂਗੇ ਡਾਕਟਰ ਸਾਹਿਬ ਦਾ ਇਹ ਪੈਰਾਮੈਡੀਕਲ ਦੇ ਜਿਹੜੇ ਬੱਚੇ ਜਾ ਰਹੇ ਨੇ ਇਹਨਾਂ ਵੀ ਇਹ ਨਹੀਂ ਇਹ ਤਾਂ ਡਾਕਟਰ ਵੀ ਆ ਜੀ ਇਹਦੇ ਚ ਪੈਰਾਮੈਡੀਕਸ ਦੇ ਵੀ ਆ ਸਾਰੀਆਂ ਟੀਮਾਂ ਹੈਗੀਆਂ ਇਹ 20 ਐਂਬੂਲੈਂਸ ਜਿਹ ਇਦੇ ਵਿੱਚ ਸਾਡੇ ਨਰਸਿੰਗ ਕਾਲਜਸ ਆ ਹੋਰ ਰੈੱਡ ਕਰਾਸ ਹੋਰ ਜਿਹੜੀਆਂ ਬਹੁਤ ਸਾਰੀਆਂ ਦੂਜੀਆਂ ਐਨ ਜੀਓਜ਼ ਆ ਗਿਆ ਜਿਹੜੇ ਮਤਲਬ ਜਿਹੜੇ ਕੋਈ ਐਂਬੂਲੈਂਸ ਕੋ ਦੋ ਨਰਸਿੰਗ ਕਾਲਜਸ ਵਾਲੇ ਨਰਸਿੰਗ ਹੋਮਜ਼ ਵਾਲੇ ਕੈਮਿਸਟਰੀ ਐਸੋਸੀਏਸ਼ਨ ਦੇ ਬੰਦੇ ਵੀ ਨਾਲ ਜਾ ਰਹੇ ਹੋ ਦਵਾਈਆਂ ਵੀ ਦੇ ਰਹੇ ਆ ਇਹ ਯੰਗ ਡਾਕਟਰਸ ਆ ਗਿਆ ਜਿਹੜੇ ਜਿਹੜੇ ਇੰਟਰਨ ਐਂਡ ਹਾਊਸ ਸਰਜਨਸ ਐਂਡ ਜਿਹੜੇ ਰੈਜ਼ੀਡੈਂਟ ਡਾਕਟਰਸ ਆ ਗਿਆ ਇਸ ਤੋਂ ਸਵਾਇ ਤੁਸੀਂ ਸਪੈਸ਼ਲਿਸਟ ਸਰਵਿਸਿਜ਼ ਵੀ ਜਿੱਥੇ ਸਾਨੂੰ ਲੋੜ ਹੈ ਮੈਡੀਕਲ ਕਾਲਜ ਦੀਆਂ ਟੀਮਾਂ ਸਾਡੀਆਂ ਤਿਆਰ ਹੈਗੀਆਂ ਜੇ ਜਨਾਲੇ ਵਿੱਚ ਆ ਕੇ ਉੱਥੇ ਸੀਜ਼ੇਰੀਅਨ ਦਾ ਹੋਰ ਉਹਨਾਂ ਨੂੰ ਆਪਰੇਸ਼ਨ ਵੀ ਕਰਨੇ ਪੈਣਗੇ ਅਸੀਂ ਵੀਰ ਪ੍ਰਪੇਅਰ ਵੈਸੇ ਅਸੀਂ ਉਹਦੇ ਵਾਸਤੇ ਐਂਬੂਲੈਂਸ ਸਰਵਿਸ ਦੇਵਾਂਗੇ ਕਿ ਉਹਨੂੰ ਇੱਥੇ ਰਿਆ ਕੇ ਪੇਸ਼ੈਂਟ ਕਰਕੇ ਬਾਅਦ ਵਿੱਚ ਪੋਸਟ ਆਪਰੇਟਿਵ ਕੇਅਰ ਵਾਸਤੇ ਉੱਥੇ ਭੇਜ ਦਾਂਗੇ ਸਰ ਜੋਸ ਦੀਆ ਇਹਨੂੰ ਇਹਨੂੰ ਮੈਂ ਆਸ਼ਾ ਵਰਕਰ ਕਿ ਟਕਾਉਂਗਾ ਜੀ ਇਹ ਸਾਰੀਆਂ ਆਸ਼ਾ ਵਰਕਰ ਜਿਹੜੀਆਂ ਉੱਥੇ ਆਈਆਂ ਸਭ ਨੂੰ ਦੇਵਾਂਗੇ ਅਸੀਂ ਇਹ ਇਹਦੇ ਵਿੱਚ ਐਸੋਸੀਏਸ਼ਨ ਵੱਲੋਂ ਤਿਆਰ ਕਰਾਈ ਗਈ ਪੰਜਾਬ ਕਮਿਸ਼ਨ ਇਹ ਪੰਜਾਬ ਕਾਇਮਸ ਐਸੋਸੀਏਸ਼ਨ ਨਹੀਂ ਇਹ ਤੁਹਾਡਾ ਜੀ ਤੁਹਾਡਾ ਸ਼ੇਰਵਾਦਾ ਹੈ ਕਿਹੜਾ ਦਾ ਸ਼ੇਰਵਾਦਾ ਦੇਖੋ ਤੁਸੀਂ ਲੋਕਾਂ ਦੀ ਸ਼ਰਧਾ ਦੇਖੋ ਜੀ ਇਹਨਾਂ ਨੇ 500 ਕਿੱਟਾਂ ਮੈਂ ਕੱਲ ਕਿਹਾ ਇਹਨਾਂ ਨੂੰ ਰਾਤੀ ਕਿਹਾ ਇਹਨਾਂ ਨੂੰ ਰਾਤੋਂ ਰਾਤ ਇਹਨਾਂ ਨੇ ਬਣਾ ਕੇ ਇਹ ਆਸ਼ਾ ਵਰਕਰ ਕਿੱਟ ਹੈ ਜੀ ਇਹ ਹਰ ਪਿੰਡ ਵਿੱਚ ਹਰ ਮਹੱਲੇ ਦੇ ਵਿੱਚ ਅਵੇਲੇਬਲ ਕਰਾ ਦਾਂਗੇ ਇਹਦੇ 'ਚ ਹਰ ਅਪਰੀਸ਼ੀਏਟ ਅਪਰੀਸ਼ੀਏਟ ਆਓ ਦੁਕਾਨ ਤੇ ਰੱਖਾ सर टीचर एसोसिएशन सर सरकार के तौर पर सहायता तौर पर छोटे की जैसे एससीआरडी सोसाइटी कंटीन्यूअसली आर डूइंग पैडिकल ब्लड कैंपेंस टुडे आई वाज ਤੁਸੀਂ ਇਹਦੇ ਨਾਲ ਜੁੜ ਜਾਓ ਇਹਨੂੰ ਆਪਾਂ ਸਟਰੀਮਲਾਈਨ ਕਰਕੇ ਕਰੀਏ ਪਿਛਲੇ 20 ਸਾਲਾਂ ਤੋਂ ਸਾਡੇ ਨਾਲ ਬਹੁਤ ਅੱਛਾ ਤੇ ਇਸ ਟਾਈਮ ਆਪਣੇ ਹਸਪੀਟਲ ਜਿਨ੍ਹਾਂ ਨੇ ਆਈਐਮੇ ਤੋਂ ਕੋਈ ਆਈਐਮੇ ਤੋਂ ਕੋਈ

ਤਕਮਨ ਜਸਰ ਅਸਰ ਜੀ ਚਲੋ ਜੀ ਚਲੋ ਆਓ ਜੀ ਆਓ ਚਲੋ ਚਲੋ ਕੋਲ ਕੋਲ ਅੱਛਾ ਰੋਸਾ ਹੱਥ ਚੱਕ ਲੋ ਜੀ ਅੱਗੇ ਆ ਨਾ ਮੈਂ ਆ ਗਿਆ ਹੋ ਗਿਆ ਹੋ ਗਿਆ ਹੋ ਗਿਆ ਜੀ ਹੋ ਗਿਆ ਹੋ ਗਿਆ ਹੋ ਗਿਆ ਜੀ ਹੋ ਗਿਆ ਹੋ ਗਿਆ ਚਲੋ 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 ਤੁਮ ਹੋਰ ਵੀ ਐਂਬੂਲੈਂਸ ਆਣੀ ਆ ਬਹੁਤ ਐਂਬੂਲੈਂਸ ਆਣੀ ਦੂਜੀ ਆਣ ਦਿਓ ਜੀ ਚਲੋ ਅਚ ਨਾਲੇ ਪਹੁੰਚੋ ਜੀ ਨਾਲ ਲਾਓ ਜੀ ਲਾਈਨ ਲਾਓ ਨਾ ਲਾਈਨ ਲਾਓ ਤੋ ਚਲੋ ਚਲੋ ਇਹਨੂੰ ਤੋਰ ਦੇ ਨਾਲੇ ਨੈਕਸਟ ਨੈਕਸਟ ਤੁਸੀਂ ਆਪ ਸਾਈਡ ਤੇ ਲਈ ਚਲੋ ਨੱਗੀ ਜਾਣਗੇ ਫਰੰਟ ਤੋਂ ਇੱਕ ਲਾਈਨ ਬਣਾਓ ਪਿੱਛੇ ਜਾਓ ਆਓ ਜੀ ਆਓ ਜੀ ਆ ਚੱਲੀ ਜਾਓ 20 20 ਸੱਤ ਆਓ ਚਲੋ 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 ਰੁਕਣਾ ਨਹੀਂ ਰੁਕਣਾ ਬੜੀ ਖੂਦਾਰ ਕੋਨਾਸਤ ਅਜਿਹਾ ਤਰਨ ਤਰਨੀ 500 ਕਿਟ ਭੇਜ ਦਿੱਤੀ ਹੈ ਜੀ ਜਿਹਦੇ ਚੱਲੇਗੇ ਬਹੁਤ ਬਹੁਤ ਅੱਛਾ ਪ੍ਰਾਊਡ ਆ ਬੱਸ ਇੱਕ ਸਰ ਇੱਕ ਪਰਸਨਲ ਬਾਈਟ ਅ ਪਰਸਨਲ ਬਾਈਟ ਦਾ ਨਾਲ ਫਿਰ ਸਾਰਾ ਨਹੀਂ ਕਰਨਾ ਹੁੰਦਾ ਇਹ ਇਹਦੇ ਵਿੱਚੋਂ ਕਰ ਦਿਓ ਜੀ ਜੇ ਮੈਂ ਜੇ ਮੈਂ ਸਿੰਗਲ ਬਾਈਕਸ ਕਰਨ ਲੱਗ ਗਿਆ ਨਾ ਫੇ ਸਾਰਿਆਂ ਨੂੰ ਲੋੜ ਪੈ ਜਾਊਗਾ। ਆਓ। ਚਲੋ ਚਲੋ। ਚਲੋ ਬਾਈ। ਅਰੇ। ਬੱਚਿਆਂ ਨੇ ਵੀ ਵਹਿਣਾ। ਚਲੋ ਚਲੋ। ਆਜੋ। ਆ ਵੀ ਇਹਦੇ ਇਹਦੇ ਅੰਦਰੋਂ ਵੀ ਲੈ ਲਓ ਜੀ ਫੋਟੋ। ਇਹ ਫੂਡ ਪੈਕੇਟਸ ਵੀ ਆ ਜੀ ਸਾਡੇ ਕੋਲ। ਚਲੋ ਚਲੋ। ਲਓ ਚਲੋ ਅੱਗੇ ਚਲੋ ਬਸ ਠੀਕ ਹੈ ਜੀ। ਅੱਗੇ ਅੱਗੇ ਜਾ ਕੇ ਕਰਨ ਕਰਦੇ ਜਾਣਾ। ਚਲੋ ਜੀ। ਹਰ ਬੱਚੇ ਜੀ ਆਈਐਮਐਸ ਦਾ ਵੰਡਰਫੁਲ ਇਵੈਂਟ ਚਲੋ ਚਲੋ ਬਟਾ ਜੀ ਨਾਲਾ ਅੱਛਾ ਨਾਲਾ ਬਹੁਤ ਸੋਹਣਾ ਬੇਟਾ ਐਸ ਵੀ ਅੱਛਾ ਅੱਛਾ ਨਾਲਾ ਜੀ ਆਪਕੀ ਆਪਕੋ ਕੌਨਸਾ ਕਾਲਜ ਸਮਝਾਣਾ ਹੈ ਹਾਂ ਜੀ ਅਜੇ ਕੋਈ ਬਾਤ ਨਹੀਂ ਸਾਡੀ ਬੱਸ ਨੂੰ ਸਾਹਮਣੇ ਮੈਡੀਕਲ ਕਾਲਜ ਵਾਲੇ ਬਟਾ ਬੈਠ ਜਾਓ ਬੈਠ ਜਾਓ ਆ ਚਲੋ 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 ਹਾਂ ਡਾਕਟਰ ਸਾਹਿਬ ਕਿੱਥੇ ਹੋ ਤੁਸੀਂ ਚਲੋ ਚਲੋ ਡਾਕਟਰ ਜੀ ਚਲੋ ਆ ਮੈਡੀਕਲ ਹੈ ਆਸਾ ਕਿ 10 ਮਿੰਟ ਆਜੋ ਆਜੋ ਮੈਡੀਕਲ ਕਾਲਜ ਬੱਚੇ ਇਨਾਂ ਚ ਨਹੀਂ ਬੈਨੇ ਡਾਕਟਰ ਸਾਹਿਬ अज ना जी अजनारे मेरे को रिक्वायरमेंट आई सी मैं भी एंबुलेंस जी है गवर्नमेंट मेडिकल कॉलेज तो। ਏ ਐਨ ਜੀਓਜ਼ ਦੇ ਸਹਿਯੋਗ ਨਾਲ ਆ ਜਿਹਦੇ ਵਿੱਚ ਪ੍ਰੋਮੀਨੈਂਟਲੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਜਿਹੜੀ ਆਪਣੇ ਕੈਮਿਸਟਰੀ ਐਸੋਸੀਏਸ਼ਨ ਆ ਪੰਜਾਬ ਦੀ ਉਹਨਾਂ ਵੱਲੋਂ ਔਰ ਬਹੁਤ ਸਾਰੇ ਨਰਸਿੰਗ ਕਾਲਜਿਸ ਔਰ ਨਰਸਿੰਗ ਹੋਮਸ ਔਰ ਜਿਹੜੇ ਕੁਝ ਸੋਸਾਇਟੀਜ਼ ਆ ਗਿਆ ਜਿਹੜੀਆਂ ਮਤਲਬ ਕੋਈ ਚੈਰੀਟੇਬਲ ਹਸਪੀਟਲ ਆ ਜਾਂ ਚੈਰੀਟੇਬਲ ਇੰਸਟੀਟਿਊਸ਼ਨ ਉਹਨਾਂ ਵੱਲੋਂ ਕੰਟ੍ਰਿਬਿਊਟ ਕੀਤਾ ਇਹਨਾਂ ਦੇ ਵਿੱਚ ਇਹਨਾਂ ਨੇ 500 ਜਿਹੜੀ ਕੈਮ ਐਸੋਸੀਏਸ਼ਨ ਨੂੰ ਆਸ਼ਾ ਵਰਕਰ ਵਾਸਤੇ ਕਿਟਸ ਦਿੱਤੀਆਂ ਫੂਡ ਪੈਕੇਟਸ ਵੀ ਦਿੱਤੇ ਆ ਲੋਕਾਂ ਵਾਸਤੇ ਔਰ ਇਹਦੇ ਨਾਲ ਨਾਲ ਜਿਹੜਾ ਲੋਕਾਂ ਦੇ